ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਗੱਲ ਕਰਦੇ ਹਾਂ ਜੀ ਵੀ ਜਿਹੜਾ ਆਪਣਾ ਮਨ ਹੁੰਦਾ ਹੈ ਵੀ ਇਹ ਖੁਸ਼ ਕਦੋਂ ਹੋਵੇ, ਕਦੋਂ ਨਾਰਾਜ਼ ਹੋਵੇ, ਆਪਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ। ਕਿਉਂਕਿ ਕੁਛ ਜ਼ਿੰਦਗੀ ਦੇ ਵਿੱਚ ਐਸੀਆਂ ਆਪਣੇ ਨਾਲ ਘਟਨਾ ਬੀਤੀਆਂ ਹੁੰਦੀਆਂ ਜਾਂ ਬੀਤਿਆ ਸਮਾਂ ਆਪਣੇ ਕਈ ਵਾਰੀ ਯਾਦ ਆ ਜਾਏ ਤਾਂ ਆਪਣਾ ਵੈਸੇ ਹੀ ਮਨ ਖਰਾਬ ਹੋ ਜਾਂਦਾ। ਪਰ ਆਪਾਂ ਫਿਰ ਵੀ ਐਂ ਸੋਚ ਕੇ ਆਪਣੀ ਜ਼ਿੰਦਗੀ ਟਪਾਉਂਦੇ ਹਾਂ ਵੀ ਆਪਾਂ ਨਾ ਤਾਂ ਕਿਸੇ ਨੂੰ ਦੁੱਖ ਦੇਈਏ, ਨਾ ਕਿਸੇ ਤੋਂ ਦੁੱਖ ਲਈਏ। ਜ਼ਿੰਦਗੀ ਕੱਟਣ ਦੀ ਕੋਸ਼ਿਸ਼ ਆਪਾਂ ਕਰਦੇ ਹਾਂ, ਹਰ ਇੱਕ ਬੰਦੇ ਕੋਸ਼ਿਸ਼ ਕਰਦਾ, ਮੈਂ ਇਕੱਲੀ ਨਹੀਂ ਕਰਦੀ, ਵੀ ਆਪਾਂ ਆਪਣੀ ਜਿਹੜੀ ਲਾਈਫ ਹੈ ਵੀ ਉਹ ਆਪਾਂ ਸੌਖੀ ਕੱਟੀਏ। ਪਰ ਕਈ ਵਾਰੀ ਹਾਲਾਤ ਤੁਹਾਡੇ ਐਸੇ ਹੋ ਜਾਂਦੇ ਆ ਵੀ ਤੁਹਾਨੂੰ ਥੋੜ੍ਹਾ ਜਿਹਾ ਜ਼ਿੰਦਗੀ ਦੇ ਵਿੱਚ ਔਖਿਆਈਆਂ ਦਾ ਸਾਹਮਣਾ ਵੀ ਕਰਨਾ ਪੈਂਦਾ, ਔਖ ਦੁੱਖ ਤਕਲੀਫ ਵੀ ਕੱਟਣੀਆਂ ਪੈਂਦੀਆਂ। ਇਹ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਹੀ ਦੇਖਣਾ ਪੈਂਦਾ, ਕਿਉਂਕਿ ਹਰ ਇਨਸਾਨ ਇੱਥੇ ਸੌਖਾ ਨਹੀਂ ਅਤੇ ਹਰ ਇਨਸਾਨ ਇੱਥੇ ਔਖਾ ਨਹੀਂ, ਨਾ ਸੌਖਾ। ਕਿਸੇ ਨਾ ਕਿਸੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈ ਜੀ। ਕੋਈ ਕਿਸੇ ਪੱਖੋਂ ਦੁਖੀ, ਕੋਈ ਕਿਸੇ ਪੱਖੋਂ ਦੁਖੀ। ਸੋ ਮੇਰਾ ਤਾਂ ਇਹੀ ਮੰਨਣਾ ਵੀ ਕਦੇ ਵੀ ਕਿਸੇ ਨਾਲ ਧੱਕੇ ਦੇ ਰਿਸ਼ਤੇ ਨਾ ਬਣਾਓ, ਕਿਉਂਕਿ ਜੇ ਕੁਛ ਤੁਹਾਨੂੰ ਕੰਮ ਪਸੰਦ ਨਹੀਂ, ਉਹ ਬਿਲਕੁਲ ਨਾ ਕਰੋ। ਅਤੇ ਜੇ ਕਿਸੇ ਚੀਜ਼ ਨੂੰ ਤੁਸੀਂ ਲਾਈਕ ਨਹੀਂ ਕਰਦੇ ਤਾਂ ਉਹ ਤੋਂ ਪਾਸੇ ਹੀ ਵੱਟੋ, ਕਿਉਂਕਿ ਇਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਨੁਕਸਾਨਦੇਹ ਹੋ ਜਾਂਦੀਆਂ ਹੈ ਨਾ। ਜਿਹੜਾ ਬੰਦਾ ਆਪਣੀ ਜ਼ਿੰਦਗੀ ਤੋਂ ਬਾਗੀ ਹੋ ਜਾਂਦਾ, ਅੱਕ ਜਾਂਦਾ, ਆਪਣੀ ਜ਼ਿੰਦਗੀ ਤੋਂ ਹੀ ਅੱਕ ਜਾਂਦਾ, ਫਿਰ ਉਹਨੂੰ ਪਰਵਾਹ ਨਹੀਂ ਰਹਿੰਦੀ ਕਿਸੇ ਵੀ ਚੀਜ਼ ਦੀ, ਇੱਧਰ ਦੀ ਤਾਂ ਉੱਧਰ ਦੀ। ਪਰ ਫਿਰ ਵੀ ਕੁਛ ਲੋਕ ਉਹਨੂੰ ਮੈਂਟਲੀ ਟੌਰਚ ਕਰਦੇ ਆ, ਠੀਕ ਹੈ ਜੀ। ਉਹ ਸਿਆਣੇ ਕਹਿੰਦੇ ਆ ਵੀ ਦੁੱਧ ਫਟ ਜੇ ਤਾਂ ਦੁਬਾਰਾ ਦੁੱਧ ਨਹੀਂ ਬਣਦਾ, ਸ਼ੀਸ਼ਾ ਟੁੱਟ ਜੇ ਤਾਂ ਉਹ ਦੁਬਾਰੇ ਉੱਦਾਂ ਸ਼ੀਸ਼ਾ ਨਹੀਂ ਬਣਦਾ। ਉਹ ਗੱਲਾਂ ਹੀ ਆਪਣੇ ਇਨਸਾਨਾਂ ਦੀਆਂ ਹੁੰਦੀਆਂ ਵੀ ਕੁਛ ਗੱਲਾਂ ਦੇ ਵਿੱਚ ਆਪਾਂ ਨਹੀਂ ਉਹ ਸੇਮ ਚੀਜ਼ਾਂ ਕਰ ਸਕਦੇ, ਜੋ ਆਪਾਂ ਚਾਹੁੰਦੇ ਨਹੀਂ ਉਹ ਕਰ ਵੀ ਨਹੀਂ ਸਕਦੇ। ਅਤੇ ਮੇਰਾ ਤਾਂ ਮੰਨਣਾ ਇਹੀ ਹੈ ਵੀ ਜਿੱਦਾਂ ਕੋਈ ਖੁਸ਼ ਜ਼ਿੰਦਗੀ ਜਿਉਣਾ ਚਾਹੁੰਦਾ, ਉਹਨੂੰ ਉਵੇਂ ਜਿਉਣ ਦਿਓ। ਆਜ਼ਾਦ ਕਰ ਦਿਓ ਰਿਸ਼ਤੇ, ਜਿਹੜੇ ਰਿਸ਼ਤੇ ਤੁਹਾਨੂੰ ਚੰਗੇ ਨਹੀਂ ਲੱਗਦੇ, ਠੀਕ ਹੈ। ਜਿੱਥੇ ਤੁਸੀਂ ਮਤਲਬ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦੇ ਹੋ ਜਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਘੁੱਟਣ ਮਹਿਸੂਸ ਲੱਗੇ, ਉਹ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਜਿੱਥੇ ਤੁਸੀਂ ਸਮਝੌਤਾ ਕਰਕੇ ਜਿਉਣੇ ਹੋ ਜਾਂ ਕੱਟਣੇ ਆ। ਜ਼ਿੰਦਗੀ ਉਹੀ ਹੁੰਦੀ ਹੈ ਜਿਹੜੀ ਤੁਸੀਂ ਜਿਉ ਰਹੇ ਹੋ, ਚਾਹੇ ਤੁਸੀਂ ਇਕੱਲੇ ਹੋ, ਚਾਹੇ ਤੁਹਾਡੇ ਨਾਲ ਹੈ ਕੋਈ, ਚਾਹੇ ਤੁਹਾਡੇ ਨਾਲ ਕੋਈ ਵੀ ਨਹੀਂ ਹੈਗਾ। ਹਰ ਇੱਕ ਬੰਦੇ ਦੇ ਆਪਦੇ ਆਪਦੇ ਜਿਉਣ ਦੇ ਢੰਗ ਹੁੰਦੇ ਆ। ਕੋਈ ਕਿੱਦਾਂ ਜ਼ਿੰਦਗੀ ਜਿਉਣਾ ਪਸੰਦ ਕਰਦਾ, ਕੋਈ ਕਿੱਦਾਂ। ਜਿਵੇਂ ਕਿ ਮੇਰਾ ਮਨ ਹੈ, ਮੈਨੂੰ ਕੋਈ ਇੱਕ ਵਾਰੀ ਚੁੱਭਵੀਂ ਗੱਲ ਕਹਿ ਦੇ, ਮੇਰੇ ਉਹ ਗੱਲ ਚੁੱਭਦੀ ਰਹਿੰਦੀ ਹੈ, ਮੇਰੇ ਯਾਦ ਰਹਿੰਦੀ ਹੈ ਵੀ ਆਹ ਬੰਦੇ ਨੇ ਮੈਨੂੰ ਐਡੀ ਚੁੱਭਵੀਂ ਗੱਲ ਕਹੀ ਹੈ, ਅਤੇ ਫਿਰ ਮੈਂ ਨਾ ਚਾਹ ਕੇ ਵੀ ਉਹ ਗੱਲ ਦਿਲ 'ਚੋਂ ਕੱਢ ਨਹੀਂ ਸਕਦੀ, ਕਿਉਂਕਿ ਮੇਰੇ ਦਿਲ 'ਚ ਖੁੱਭ ਜਾਂਦੀ ਹੈ ਅਤੇ ਮੈਨੂੰ ਗੁੱਸਾ ਵੀ ਚੜ੍ਹਦਾ ਵੀ ਇਹ ਸ਼ਖਸ ਨੂੰ ਮੈਂ ਕਦੇ ਮੰਦਾ ਨਹੀਂ ਬੋਲਿਆ, ਇਹ ਮੈਨੂੰ ਮੰਦਾ ਕਿਉਂ ਬੋਲਿਆ। ਚਾਹੇ ਰਿਸ਼ਤਾ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਰਿਸ਼ਤੇ ਦੇ ਵਿੱਚ ਬਹੁਤ ਰਿਸ਼ਤੇ ਆ ਜਾਂਦੇ ਆ, ਪਰ ਜੇ ਤੁਸੀਂ ਕਿਸੇ ਦੀ ਰਿਸਪੈਕਟ ਕਰੋਗੇ ਤਾਂ ਹੀ ਬੰਦਾ ਤੁਹਾਡਾ ਮੂਹਰਲੀ ਰਿਸਪੈਕਟ ਕਰੂਗਾ, ਠੀਕ ਹੈ। ਜੇ ਤੁਸੀਂ ਕਿਸੇ ਨੂੰ ਗਲਤ ਬੋਲੋਗੇ ਤਾਂ ਦੂਜਾ ਬੰਦਾ ਤੁਹਾਨੂੰ ਖੰਡ ਨਹੀਂ ਪਾਊਗਾ। ਤੁਹਾਡਾ ਸੋਚਣਾ ਮੇਰੇ ਹਿਸਾਬ ਨਾਲ ਇਹ ਹੁੰਦਾ ਵੀ ਜੇ ਆਪਾਂ ਕਿਸੇ ਨੂੰ ਗਲਤ ਬੋਲਦੇ ਹਾਂ ਜਾਂ ਮਾੜਾ ਸ਼ਬਦ ਬੋਲਦੇ ਹਾਂ ਅਤੇ ਖਾਨੀ ਉਹ ਬੰਦਾ ਮੈਥੋਂ ਡਰ ਜੂ ਜਾਂ ਉਹ ਮੇਰੀ ਝੇਪ ਮੰਨਣ ਲੱਗ ਜੂ, ਇੱਦਾਂ ਦਾ ਕੁਛ ਨਹੀਂ ਹੁੰਦਾ। ਉਹ ਬੰਦਾ ਤੁਹਾਡੇ ਨਾਲ ਜ਼ਿਆਦਾ ਤੁਹਾਥੋਂ ਦੂਰ ਹੁੰਦਾ, ਜ਼ਿਆਦਾ ਤੁਹਾਡੇ ਨਾਲ ਵੈਰ ਪੈਂਦਾ ਉਹਦਾ, ਕਿਉਂਕਿ ਉਹਨੂੰ ਦੇਖੋ ਜੀ, ਜਦੋਂ ਬੰਦਾ ਟੁੱਟ ਜਾਂਦਾ ਨਾ, ਜਦੋਂ ਬੰਦਾ ਅੰਦਰੋਂ ਟੁੱਟ ਜਾਂਦਾ, ਫਿਰ ਉਹ ਸੋਚਦਾ ਨਹੀਂ ਵੀ ਕੌਣ ਮੇਰੇ ਨਾਲ ਆ ਤੇ ਕੌਣ ਮੈਥੋਂ ਦੂਰ ਹੈ, ਠੀਕ ਹੈ। ਤੇ ਦੂਜੀ ਗੱਲ, ਜਿਹੜਾ ਬੰਦਾ ਪਰਮਾਤਮਾ ਦੇ ਲੜ ਲੱਗ ਜਾਂਦਾ, ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਲੱਗ ਜਾਂਦਾ, ਉਹਨੂੰ ਫਿਰ ਫਰਕ ਨਹੀਂ ਪੈਂਦਾ ਵੀ ਕੌਣ ਮੇਰਾ ਸਾਥ ਦੇਊ, ਕੌਣ ਨਹੀਂ ਦਿੰਦਾ, ਕਿਹਨੇ ਮੈਨੂੰ ਰੋਟੀ ਦੇਣੀ ਹੈ, ਕਿੱਥੇ ਮੈਂ ਖਾਣੀ ਹੈ, ਤਾਂ ਰੱਬ ਤੈਅ ਕਰਦਾ। ਕਿਉਂਕਿ ਇਹ ਤਾਂ ਮੇਰਾ ਦਿਲੋਂ ਹੀ ਮੰਨਣਾ ਵੀ ਜਿਹੜੀ ਰੋਟੀ ਹੈ ਉਹ ਪਰਮਾਤਮਾ ਤੈਅ ਕਰਦਾ, ਪਰਮਾਤਮਾ ਦੇ ਘਰੋਂ ਤੁਹਾਨੂੰ ਮਿਲਣੀ ਹੈ। ਤਾਂ ਆਪਣਾ ਵਹਿਮ ਹੁੰਦਾ ਵੀ ਫਲਾਨਾ ਰੋਟੀ ਦੇਊ, ਮੈਂ ਧੌਂਕਾ ਦੇਊ, ਜਾਂ ਅੱਧੇ ਲੋਕ ਇਸ ਹੰਕਾਰ ਨਾਲ ਹੀ ਫਿਰਦੇ ਰਹਿੰਦੇ ਵੀ ਆਹ ਬੰਦਾ ਮੇਰੇ ਸਿਰ 'ਤੇ ਪਲਦਾ ਹੈ, ਮੈਂ ਇਹਨੂੰ ਰੋਟੀ ਦਿੰਦਾ। ਪਤਾ ਨਹੀਂ ਕਿਉਂ ਆਹ ਲੋਕਾਂ ਦੇ ਦਿਲ 'ਚੋਂ ਮੈਂ ਨਹੀਂ ਨਿਕਲਦੀ। ਵੀਰੇ, ਰੋਟੀ ਤੁਸੀਂ ਨਹੀਂ ਦਿੰਦੇ, ਨਹੀਂ ਦਿੰਦੇ, ਰੋਟੀ ਉਹ ਮਿਲਦੀ ਹੈ ਜੋ ਤੁਹਾਡੇ ਕਰਮਾਂ 'ਚ ਲਿਖੀ ਹੁੰਦੀ ਹੈ। ਪਰਮਾਤਮਾ ਨੇ ਜੋ ਅੰਨ ਪਾਣੀ ਕਰਮਾਂ 'ਚ ਲਿਖਿਆ, ਉਹ ਬੰਦਾ ਖਾ ਲੈਂਦਾ। ਕੋਈ ਕਿਸੇ ਦੇ ਜੋਗਾ ਨਹੀਂ ਹੁੰਦਾ, ਕੋਈ ਮੁਹਤਾਜ ਨਹੀਂ ਹੁੰਦਾ, ਕਿਉਂਕਿ ਜ਼ਿੰਦਗੀ ਪਰਮਾਤਮਾ ਦੀ ਦਿੱਤੀ ਹੈ ਤੇ ਮੌਤ ਵੀ ਪਰਮਾਤਮਾ ਨੇ ਦੇਣੀ ਹੈ। ਤਾਂ ਫਿਰ ਬੰਦਾ ਕਿਉਂ ਕਿਸੇ ਮੂਹਰੇ ਝੁਕੂਗਾ? ਕਿਉਂਕਿ ਜਿਸ ਬੰਦੇ ਨੇ ਸਬਰ ਕਰ ਲਿਆ ਤੇ ਆਪਣੀਆਂ ਡੋਰੀਆਂ ਰੱਬ 'ਤੇ ਛੱਡਤੀਆਂ, ਫਿਰ ਉਹ ਪਰਵਾਹ ਨਹੀਂ ਕਰਦਾ, ਠੀਕ ਹੈ। ਉਹ ਪਰਵਾਹ ਓਨਾ ਚਿਰ ਹੀ ਕਰਦਾ ਜਿੰਨਾ ਚਿਰ ਉਹਨੂੰ ਲੱਗਦਾ ਵੀ ਮੈਨੂੰ ਕਰਨੀ ਚਾਹੀਦੀ ਹੈ। ਜਦੋਂ ਉਹਨੂੰ ਪਤਾ ਲੱਗ ਜਾਂਦਾ, ਕਹਿੰਦੇ ਵੀ ਜਦੋਂ ਪਾਣੀ ਨੱਕ ਤੋਂ ਟੱਪ ਜਾਵੇ, ਬੰਦਾ ਕਹੇ ਵੀ ਮੈਂ ਡੁੱਬਣ ਵਾਲਾ, ਉਦੋਂ ਹਰ ਇੱਕ ਬੰਦਾ ਪੂੰਝੇ ਪਟਾ ਜਾਂਦਾ। ਸੋ ਮੇਰਾ ਮੰਨਣਾ ਤਾਂ ਇਹੀ ਹੈ ਵੀ ਜਿਸ ਜਿਸ ਚੀਜ਼ ਨੂੰ ਦਿਲ ਨਹੀਂ ਮੰਨਦਾ, ਉਹ ਕੰਮ ਕਦੇ ਵੀ ਨਾ ਕਰੋ, ਠੀਕ ਹੈ। ਜਿਸ ਵੀ ਚੀਜ਼ ਤੋਂ ਤੁਸੀਂ ਖੁਸ਼ ਨਹੀਂ ਹੈਗੇ, ਉਹ ਕੰਮ ਕਦੇ ਹੀ ਨਾ ਕਰੋ। ਜਿਹੜੀ ਚੀਜ਼ ਤੁਹਾਨੂੰ ਖਟਕਦੀ ਹੈ, ਉਹ ਕੰਮ ਤਾਂ ਤੁਸੀਂ ਕਦੇ ਹੀ ਨਾ ਕਰੋ। ਨਾ ਕਿਸੇ ਦੀ ਝੇਪ 'ਚ ਆ ਕੇ ਕਰੋ, ਨਾ ਕਿਸੇ ਦੇ ਡਰਾਵੇ 'ਚ ਆ ਕੇ ਕਰੋ, ਕਿਉਂਕਿ ਜੇ ਤੁਸੀਂ ਆਪਣੇ ਆਪ ਲਈ ਖੁਸ਼ ਨਹੀਂ ਰਹਿ ਸਕਦੇ, ਆਪਣੇ ਆਪ ਲਈ ਖੁਸ਼ ਨਹੀਂ ਕਰ ਸਕਦੇ, ਤਾਂ ਫਿਰ ਲਾਹਨਤ ਆ ਤੁਹਾਡਾ ਜੱਗ 'ਤੇ ਆਉਣ ਦਾ, ਠੀਕ ਹੈ। ਨਾ ਤਾਂ ਬਾਹਲਾ ਡਰਪੋਕ ਹੋ ਕੇ ਚੱਲੋ ਕਿਸੇ ਤੋਂ ਤੇ ਨਾ ਹੀ ਬਾਹਲਾ ਨਿੱਡਰ ਹੋ ਕੇ ਚੱਲੋ। ਜੋ ਤੁਹਾਨੂੰ ਚੀਜ਼ ਪਸੰਦ ਨਹੀਂ, ਬਸ ਉਹ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਜੇ ਚੀਜ਼ ਨੂੰ ਆਪਾਂ ਪਸੰਦ ਨਹੀਂ ਕਰਦੇ, ਉਹ ਚੀਜ਼ ਦੇ ਆਪਾਂ ਨੇੜੇ ਜਾਵਾਂਗੇ ਤਾਂ ਉੱਥੇ ਨੁਕਸਾਨ ਹੀ ਹੁੰਦਾ, ਉੱਥੇ ਫਾਇਦੇ ਕਦੇ ਵੀ ਨਹੀਂ ਹੁੰਦੇ, ਉੱਥੇ ਨੁਕਸਾਨ ਹੋਣ ਦੇ ਡਰ ਜ਼ਿਆਦਾ ਹੀ ਹੋਣ ਲੱਗ ਜਾਂਦੇ ਹੈ, ਠੀਕ ਹੈ। ਤੁਸੀਂ ਕਰਨਾ ਕੀ ਹੈ? ਤੁਸੀਂ ਉਹੀ ਕਰਨਾ ਜੋ ਤੁਹਾਡਾ ਦਿਲ ਕਹਿੰਦਾ, ਕਿਉਂਕਿ ਜਦੋਂ ਤੁਸੀਂ ਦਿਲ ਦੇ ਉੱਤੋਂ ਦੀ ਹੋ ਕੇ ਕੰਮ ਕਰਦੇ ਹੋ, ਕੰਮ ਤੁਹਾਡੇ ਕਦੇ ਨਾ ਤਾਂ ਵਾਧਾ ਕਰਦੇ ਤੇ ਨਾ ਹੀ ਤੁਸੀਂ ਖੁਸ਼ ਹੁੰਦੇ ਹੋ। ਕਹਿੰਦੇ ਨਹੀਂ ਹੁੰਦੇ ਵੀ ਆਪਣੇ ਮਨ ਨੂੰ ਖੁਸ਼ੀ ਜ਼ਰੂਰ ਦਿਓ, ਤੁਹਾਡਾ ਮਨ ਕੀ ਚਾਹੁੰਦਾ ਉਹਨੂੰ ਖੁਸ਼ ਰੱਖੋ। ਬਾਹਲੀਆਂ ਗੱਲਾਂ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਵੀਡੀਓ ਬਣਾਉਣੀ ਆ, ਪਾਉਣੀ ਆ, ਆਪਦੇ ਸ਼ੌਂਕ ਨੂੰ ਪਾਉਣੀ ਆ, ਬਣਾਉਣੀ ਆ, ਮੇਰੀ ਕੋਈ ਮਜਬੂਰੀ ਨਹੀਂ ਹੈਗੀ ਵੀਡੀਓ ਪਾਉਣਾ, ਠੀਕ ਹੈ। ਮੈਨੂੰ ਐਂ ਲੱਗਦਾ ਵੀ ਲੋਕਾਂ ਨਾਲ ਆਪਾਂ ਵਿਚਰ ਗਏ, ਕਿਉਂਕਿ ਜਿਹੜਾ ਬੰਦਾ ਮੇਰੇ ਵਾਂਗੂ ਸਟ੍ਰੈਸ 'ਚ ਜਾਂ ਟੈਨਸ਼ਨ 'ਚ ਰਹਿੰਦਾ, ਉਹਨੂੰ ਕਮ ਸੇ ਕਮ ਇਹ ਤਾਂ ਪਤਾ ਲੱਗੇ ਵੀ ਦੁਨੀਆ 'ਤੇ ਟੈਨਸ਼ਨਾਂ ਵਾਲੇ ਬੰਦੇ ਹੋਰ ਵੀ ਹੈਗੇ ਆ। ਬਹੁਤ ਐਸੇ ਬੰਦੇ ਹੁੰਦੇ ਆ ਜੀ ਮੇਰੇ ਵਰਗੇ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਸਮਝੌਤੇ ਕੀਤੇ ਹੁੰਦੇ ਆ, ਜਿਨ੍ਹਾਂ ਨੂੰ ਲੋਕ ਇਹ ਸਮਝਦੇ ਵੀ ਇਹ ਸਾਡੇ ਗੁਲਾਮ ਹੈ, ਸਾਥੋਂ ਡਰਦੇ ਆ, ਸਾਡੀ ਝੇਪ 'ਚ ਰਹਿਣ। ਉਹ ਲੋਕਾਂ ਨੂੰ ਵੀ ਮੈਂ ਮੈਸੇਜ ਦੇਣਾ ਚਾਹੁੰਦੀ ਆ ਵੀ ਡਰਦਾ ਕੋਈ ਕਿਸੇ ਤੋਂ ਨਹੀਂ ਹੁੰਦਾ, ਨਾ ਕੋਈ ਕਿਸੇ ਦੇ ਹੱਥਾਂ ਦਾ ਮਾਰਿਆ ਹੁੰਦਾ। ਜੋ ਕਰਮਾਂ 'ਚ ਲਿਖਿਆ ਪਰਮਾਤਮਾ ਨੇ, ਉਹ ਮਿਲਣਾ। ਜਿਹੜੇ ਬੰਦੇ ਪਰਮਾਤਮਾ ਦੇ ਡੋਰੀਆਂ ਛੱਡਦੇ, ਉਹ ਪਰਵਾਹ ਨਹੀਂ ਕਰਦੇ ਫਿਰ ਇਹਨਾਂ ਦੀ। ਤੇ ਇਹਨਾਂ ਭੁਲੇਖਿਆਂ 'ਚ ਕਦੇ ਨਾ ਰਿਹਾ ਕਰੋ ਵੀ ਤੁਸੀਂ ਰੋਹਬ ਨਾਲ, ਹੱਕ ਨਾਲ ਕਿਸੇ ਨੂੰ ਟੌਰਚ ਕਰ ਜਾਓਗੇ ਜਾਂ ਕਿਸੇ ਤੇ ਹੱਕ ਜਤਾ ਦੋਗੇ। ਜਿਹੜਾ ਬੰਦਾ ਤੁਹਾਨੂੰ ਲਾਈਕ ਨਹੀਂ ਕਰਦਾ ਤੇ ਉਹ ਕਦੇ ਵੀ ਨਹੀਂ ਕਰੂਗਾ, ਚਾਹੇ ਜਿਹੜਾ ਮਰਜ਼ੀ ਰਿਸ਼ਤਾ ਹੋਵੇ ਤੁਹਾਡੇ ਨਾਲ ਉਹਦਾ। ਜਿਹਨੂੰ ਇੱਕ ਵਾਰ ਦਿਲ 'ਚੋਂ ਨਫ਼ਰਤ ਪੈ ਜਾਏ ਨਾ ਕਿਸੇ ਲਈ, ਫਿਰ ਉਹ ਨਫ਼ਰਤ ਨਹੀਂ ਨਿਕਲਦੀ। ਉਹ ਨਫ਼ਰਤ ਜਿਵੇਂ ਉਮਰ ਵੱਧਦੀ ਹੈ ਤੇ ਨਫ਼ਰਤ ਵੀ ਵੱਧਦੀ ਹੈ, ਠੀਕ ਹੈ। ਹੋਣਗੇ ਉਹ ਬੰਦੇ ਵੀ ਜਿਹੜੇ ਕੁਛ ਗੱਲਾਂ ਭੁੱਲ ਜਾਂਦੇ ਹੋਣਗੇ, ਪਰ ਕੁਛ ਬੰਦੇ ਇਹੋ ਜਿਹੇ ਹੁੰਦੇ, ਉਹ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣਾ ਚਾਹੁੰਦੇ ਹੁੰਦੇ, ਉਹ ਕਿਸੇ ਦੇ ਮੁਹਤਾਜ ਨਹੀਂ ਹੋਣਾ ਚਾਹੁੰਦੇ। ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਇਸ ਬੰਦੇ ਨਾਲ ਜਾਂ ਬੰਦੀ ਨਾਲ ਜ਼ਿੰਦਗੀ ਆਪਣੀ ਨਹੀਂ ਬਤੀਤ ਕਰ ਸਕਦਾ, ਮੈਂ ਇੱਦਾਂ ਹੀ ਠੀਕ ਆ। ਤਾਂ ਉਹ ਬੰਦੇ ਫਿਰ ਆਪਣੇ ਆਪ ਨੂੰ ਮਤਲਬ ਇਕੱਲੇ ਰਹਿਣਾ ਸਿੱਖ ਲੈਂਦੇ ਆ, ਇਕੱਲੇ ਜਿਉਣਾ ਸਿੱਖ ਲੈਂਦੇ ਆ, ਫਿਰ ਉਹਨਾਂ ਨੂੰ ਫਰਕ ਨਹੀਂ ਪੈਂਦਾ ਵੀ ਕੌਣ ਮੇਰੇ ਲਈ ਕੀ ਸੋਚਦਾ, ਮਾੜਾ ਚੰਗਾ। ਦੇਖੋ, ਦੁਨੀਆ ਦਾ ਤਾਂ ਕੰਮ ਹੀ ਹੈ ਜੀ ਮਾੜਾ ਚੰਗਾ ਸੋਚਣਾ, ਨਾ ਤਾਂ ਤੁਹਾਡੇ ਹਾਰ ਕੋਈ ਅੱਜ ਪਾਵੇ ਨਾ ਕੱਲ੍ਹ ਪਾਵੇ। ਇਸ ਭਰਮਾਂ ਚੋਂ, ਵਹਿਮਾਂ ਚੋਂ ਤਾਂ ਨਿਕਲ ਜਾਓ ਵੀ ਤੁਹਾਨੂੰ ਕੋਈ ਲੋਕ ਵਾਹ ਵਾਹ ਕਰਨਗੇ ਜਾਂ ਸਿਆਣਨਗੇ। ਵਾਹ ਵਾਹ ਤਾਂ ਤੁਹਾਡੀ ਕੋਈ ਨਹੀਂ ਕਰਦਾ, ਇਹ ਦੁਨੀਆਂਦਾਰੀ ਹੈ ਜੀ। ਦੁਨੀਆ ਦੇ ਵਿੱਚ ਇਹ ਸਭ ਕੁਝ ਚੱਲਦਾ, ਮਾੜੇ ਲੋਕ ਵੀ ਆ, ਚੰਗੇ ਲੋਕ ਆ। ਪਰ ਮੈਂ ਉਹਨਾਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੀ ਆ ਵੀ ਜਿਹੜੇ ਬੰਦੇ ਕਿਸੇ ਨਾਲੋਂ ਕਿਸੇ ਦਾ ਫਰਕ ਪੈ ਗਿਆ ਤੇ ਤੁਸੀਂ ਬਾਅਦ ਵਿੱਚ ਧੱਕੇ ਨਾਲ ਜਾਂ ਰੋਹਬ ਨਾਲ ਉਹਨਾਂ ਨੂੰ ਸਮਝਾਉਂਦੇ ਹੋ ਵੀ ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਤੂੰ ਕੀ ਚੀਜ਼ ਆ, ਤਾਂ ਇਹ ਭੁਲੇਖੇ ਚੋਂ ਨਿਕਲ ਜਾਓ। ਬੰਦੇ ਦੀ ਚੁੱਪ ਤੇ ਸਬਰ, ਉਹਦੀ ਮਜਬੂਰੀਆਂ ਸਮਝੋ, ਉਹਦੀ ਕਮਜ਼ੋਰੀਆਂ ਸਮਝੋ। ਉਹ ਕੁਛ ਗੱਲਾਂ ਨੂੰ ਲੈ ਕੇ ਬੰਦਾ ਚੁੱਪ ਹੁੰਦਾ ਤੇ ਉਹਨੇ ਸਬਰ ਕੀਤਾ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਟਿਕਦੀ ਆ ਟਿਕ ਜਾਣ ਦੇ। ਪਰ ਐਡਾ ਕਮਜ਼ੋਰ ਨਾ ਸਮਝੋ ਕਿਸੇ ਨੂੰ ਵੀ ਦੂਜਾ ਬੰਦਾ ਸੋਥੋਂ ਝਿਪਦਾ ਜਾਂ ਡਰਦਾ। ਉਹ ਸਿਰਫ ਹਾਲਾਤਾਂ ਨਾਲ ਲੜਦਾ ਹੁੰਦਾ, ਉਹਨੂੰ ਹੁੰਦਾ ਵੀ ਯਾਰ ਜਿੱਦਾਂ ਟਾਈਮ ਟੱਪਦਾ ਟੱਪ ਜਾਣ ਦੇ। ਪਰ ਜੇ ਤੁਹਾਡੇ ਦਿਲ 'ਚ ਇਹ ਭੁਲੇਖੇ ਵੜ ਚੁੱਕੇ ਆ ਨਾ ਵੀ ਤੁਸੀਂ ਕਿਸੇ ਦਾ ਕੁਛ ਵਿਗਾੜ ਦੋਗੇ, ਤੁਸੀਂ ਕੁਛ ਨਹੀਂ ਕਿਸੇ ਦਾ ਵਿਗਾੜ ਸਕਦੇ, ਠੀਕ ਹੈ। ਕਹਿੰਦੇ ਜਿੱਥੇ ਮਨ ਨਾ ਮਿਲੇ ਉੱਥੇ ਅੱਖ ਵੀ ਨਹੀਂ ਮਿਲਦੀ, ਠੀਕ ਹੈ। ਜਦੋਂ ਕਿਸੇ ਨਾ ਕਿਸੇ ਦਾ ਫਰਕ ਪੈ ਜੇ, ਪਹਿਲੀ ਗੱਲ ਤਾਂ ਰੱਬ ਕਿਸੇ ਦਾ ਫਰਕ ਪਾਵੇ ਨਾ, ਜੇ ਪੈ ਜੇ ਤਾਂ ਫਿਰ ਉਹ ਫਰਕ ਬਹੁਤ ਪੈਂਦੇ ਆ। ਮੇਰਾ ਮਨ ਵੀ ਉਹੀ ਹੈ ਵੀ ਜੇ ਮੇਰਾ ਕਿਸੇ ਨਾਲ ਫਰਕ ਪੈ ਜੇ, ਫਿਰ ਮੇਰਾ ਮਨ ਨਹੀਂ ਕਿਸੇ 'ਤੇ ਧਿਜਦਾ, ਚਾਹੇ ਉਹ ਜਿਹੜਾ ਮਰਜ਼ੀ ਰਿਸ਼ਤਾ ਹੋਵੇ। ਫਿਰ ਮੇਰੇ ਦਿਲ 'ਚ ਉਹਦੇ ਲਈ ਉਹ ਜਗ੍ਹਾ ਬਣ ਜਾਂਦੀ ਹੈ ਜਿਹੜੀ ਅਗਲੇ ਨੇ ਬਣਾਈ ਹੁੰਦੀ ਹੈ। ਮੰਨ ਲਓ ਕਿਸੇ ਨੂੰ ਕੋਈ ਬੰਦਾ ਗਲਤ ਬੋਲਦਾ, ਅਵਾ ਤਵਾ ਬੋਲਦਾ, ਉਹ 'ਤੇ ਐਲੀਗੇਸ਼ਨ ਲਾਉਂਦਾ ਜਾਂ ਉਹਨੂੰ ਪੁੱਠਾ ਸਿੱਧਾ ਬੋਲਦਾ, ਤੇ ਉਹ ਬੋਲ ਕੇ ਬਾਅਦ 'ਚ ਬੰਦੇ ਨੂੰ ਐਂ ਹੁੰਦਾ ਵੀ ਇਹ ਬੰਦਾ ਭੁੱਲ ਜੂਗਾ, ਤੇ ਬਾਅਦ 'ਚ ਬੰਦਾ ਕਹਿ ਦਿੰਦਾ ਕੋਈ ਗੱਲ ਨਹੀਂ, ਇਹ ਤਾਂ ਨੋਰਮਲ ਗੱਲ ਹੈ, ਕਿਹਾ ਗਿਆ, ਬੋਲਿਆ ਗਿਆ, ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ। ਨਹੀਂ, ਉਹ ਹੁੰਦਾ ਕਮੀਨੇ ਬੰਦਿਆਂ ਦਾ ਕੰਮ ਜਿਹੜੇ ਇਹ ਗੱਲਾਂ ਬੋਲਦੇ ਤੇ ਬੋਲ ਕੇ ਮਗਰੋਂ ਕਹਿੰਦੇ ਕਿੱਡੀਆਂ ਕੁ ਗੱਲਾਂ, ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਜਦੋਂ ਤੁਸੀਂ ਕਿਸੇ ਨੂੰ ਤੰਗ ਕਰਦੇ ਹੋ, ਜਦੋਂ ਤੁਸੀਂ ਕਿਸੇ ਦੀ ਬੇਇੱਜ਼ਤੀ ਕਰਦੇ ਹੋ, ਉਹਨੂੰ ਗਲਤ ਸ਼ਬਦ ਬੋਲਦੇ ਹੋ, ਨਹੀਂ ਭੁੱਲਦਾ ਬੰਦਾ। ਵੈਸੇ ਮੈਨੂੰ ਤਾਂ ਜਿਹੜਾ ਕੋਈ ਬੰਦਾ ਗਲਤ ਸ਼ਬਦ ਬੋਲਦਾ, ਮੈਂ ਕਦੇ ਵੀ ਨਹੀਂ ਭੁੱਲਦੀ। ਹੁਣ ਤਾਂ ਮੇਰੀ ਕੰਡੀਸ਼ਨ ਹੀ ਨਹੀਂ ਹੈਗੀ, ਜੋ ਮੈਂ ਜ਼ਿਆਦਾ ਦਵਾਈਆਂ ਖਾ ਲਈਆਂ, ਹੁਣ ਤਾਂ ਮੈਨੂੰ ਨਿੱਕੀ ਨਿੱਕੀ ਗੱਲ ਵੀ ਯਾਦ ਰਹਿੰਦੀ ਆ ਵੀ ਆਹ ਬੰਦੇ ਨੇ ਮੈਨੂੰ ਐਂ ਕੀਤਾ ਸੀ। ਸੋ ਮੈਂ ਉਹਨਾਂ ਬੰਦਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਕਿਸੇ ਦੀ ਚੁੱਪ ਨੂੰ ਕਿਸੇ ਦੀ ਕਮਜ਼ੋਰੀ ਨਾ ਸਮਝੋ, ਠੀਕ ਹੈ। ਜੇ ਕੋਈ ਤੁਹਾਡੇ ਨਾਲ ਖੁਸ਼ ਨਹੀਂ ਹੈਗਾ, ਬੋਲਣਾ ਨਹੀਂ ਚਾਹੁੰਦਾ, ਤਾਂ ਉੱਥੇ ਤੁਸੀਂ ਕਿਸੇ ਨੂੰ ਮਜਬੂਰ ਨਾ ਕਰੋ, ਕਿਉਂਕਿ ਉਦੋਂ ਬਾਅਦ ਉਹ ਬੰਦੇ ਦਾ ਜ਼ਿਆਦਾ ਹੀ ਦਿਮਾਗ ਖਰਾਬ ਹੁੰਦਾ ਹੁੰਦਾ ਵੀ ਤੁਸੀਂ ਮੈਨੂੰ ਇੱਦਾਂ ਕਿਹਾ ਤੇ ਕਿਹਾ ਕਿਉਂ, ਠੀਕ ਹੈ। ਉਹ ਕਹਿੰਦੇ ਹੁੰਦੇ ਆ, ਮਨ ਮਿਲਿਆਂ ਦੇ ਮੇਲੇ, ਇੱਥੇ ਗੁਰ ਤੇ ਨਾ ਇੱਥੇ ਚੇਲੇ। ਜਿਹਦਾ ਕਿਸੇ ਨਾਲ ਕੋਈ ਮਨ ਮਿਲਿਆ ਕਿਸੇ ਵੀ ਰਿਸ਼ਤੇ 'ਚ, ਉਹ ਖੁਸ਼ ਹੈ, ਠੀਕ ਹੈ। ਜੇ ਤੁਸੀਂ ਉਹਨੂੰ ਕਿਸੇ ਨਾਲ ਕੋਈ ਵੀ ਰਿਸ਼ਤੇ 'ਚ ਤੁਸੀਂ ਧੱਕਾ ਕਰੋਗੇ ਜਾਂ ਧੱਕਾ ਕਰਕੇ ਤੁਸੀਂ ਕਹੋਗੇ ਵੀ ਆਹ ਬੰਦਾ ਮੇਰਾ ਗੁਲਾਮ ਰਹੇ ਜਾਂ ਮੇਰੀਆਂ ਸੁਣੇ ਝੱਲੇ, ਵੀਰੇ ਇਹ ਰਿਵਾਜ ਜਾ ਚੁੱਕਿਆ, ਕੋਈ ਨਹੀਂ ਕਿਸੇ ਝੱਲਦਾ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਰੋਟੀ ਕਮਾ ਕੇ ਖਾਣ ਜਾਣਦਾ। ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਿਆ ਵੀ ਰੋਟੀ ਆਪਦੀ ਕਮਾ ਕੇ ਖਾਣੀ ਪੈਂਦੀ ਹੈ। ਜਿੱਥੇ ਕੋਈ ਤੁਹਾਡਾ ਸਾਥ ਨਹੀਂ ਦਿੰਦਾ, ਜਿੱਥੇ ਕੋਈ ਤੁਹਾਡੀ ਇੱਜ਼ਤ ਨਹੀਂ, ਤੇ ਉੱਥੇ ਫਿਰ ਤੁਸੀਂ ਮੂੰਹ ਲੰਗਣਾ ਵੀ ਪਸੰਦ ਨਹੀਂ ਕਰਦੇ। ਮੇਰਾ ਤਾਂ ਉਹੀ ਰੋਲ ਆ ਵੀ ਜਿਹੜਾ ਕੋਈ ਜਿਹਨੇ ਮੇਰੀ ਰਿਸਪੈਕਟ ਨਹੀਂ ਕੀਤੀ, ਆਪਾਂ ਤਾਂ ਉਹ ਮਨੋਂ ਹੀ ਮਾਰਤੇ। ਜਿਹੜਾ ਬੰਦਾ ਮੈਨੂੰ ਗਲਤ ਵਰਡ ਯੂਜ ਕਰ ਗਿਆ, ਉਹ ਵੀ ਆਪਾਂ ਮਨੋਂ ਮਾਰਤਾ। ਆਪਾਂ ਜ਼ਿੰਦਗੀ ਜਿਉਣੀ ਆ ਆਪਣੇ ਲਈ, ਆਪਣੇ ਪਰਮਾਤਮਾ ਲਈ ਤੇ ਆਪਣੇ ਬੱਚਿਆਂ ਲਈ। ਬਾਕੀ that's it ਆ ਵੀ ਕੋਈ ਮੇਰੇ ਲਈ ਕੁਝ ਵੀ ਮੈਟਰ ਨਹੀਂ ਕਰਦਾ। ਮੈਂ ਆਪਣੀ ਲਾਈਫ 'ਚ ਜਿੱਦਾਂ ਦੀ ਹਾਂ, ਇੱਦਾਂ ਦੀ ਰਹਾਂਗੀ। ਨਾ ਤਾਂ ਲੋਕ ਮੈਨੂੰ ਬਦਲ ਸਕਦੇ ਆ, ਨਾ ਮੈਂ ਲੋਕਾਂ ਦੇ ਕਹੇ ਬਦਲਣਾ। ਮੈਂ ਜਿਉਣਾ ਆਪਦੇ ਹਿਸਾਬ ਨਾਲ ਆ। ਰੱਬ ਨੇ ਮੈਨੂੰ ਜਨਮ ਦਿੱਤਾ, ਉਹਨੇ ਮੈਨੂੰ ਮੌਤ ਦੇਣੀ ਹੈ। ਮੈਂ ਉਹਦੀ ਰਜ਼ਾ 'ਚ ਰਹਿਣਾ। ਮੇਰਾ ਜੋ ਮਨ ਕਰਦਾ, ਮੈਨੂੰ ਠੀਕ ਲੱਗਦਾ, ਮੈਂ ਉਹੀ ਕਰਦੀ ਹਾਂ। ਨਾ ਤਾਂ ਮੈਂ ਕਦੇ ਕਿਸੇ ਦੀ ਗੁਲਾਮੀ ਕਰੀ ਹੈ, ਨਾ ਮੈਂ ਕਿਸੇ ਤੋਂ ਕਰਵਾਈ ਹੈ। ਜਿਹੜਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਹਨੂੰ ਬੁਲਾਉਂਦੀ ਨਹੀਂ। ਜਿਹਨੂੰ ਮੈਂ ਚੰਗੀ ਨਹੀਂ ਲੱਗਦੀ, ਮੈਨੂੰ ਨਾ ਬੁਲਾਓ। ਪਰ ਜੇ ਕੋਈ ਮੈਨੂੰ ਜ਼ਿਆਦਾ ਟੌਰਚਰ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਫਿਰ ਆਪਾਂ ਉਹਨੂੰ ਦਿਲ 'ਚੋਂ ਹੀ ਡਿਲੀਟ ਮਾਰ ਦਿੰਦੇ ਹਾਂ। ਫਿਰ ਕੋਈ ਦੁਨੀਆ ਦਾ ਜੰਮਿਆ ਨਹੀਂ ਵੀ ਜਿਹੜਾ ਆਪਾਂ ਨੂੰ ਉਹਦੇ ਨਾਲ ਆਪਣੀ ਅੱਖ ਮਿਲ ਜੂਗੀ। ਸੋ ਮੇਰਾ ਤਾਂ ਐਸਾ ਮਤ ਹੈ, ਮੈਂ ਐਸੀ ਹੀ ਹਾਂ, ਰੱਬ ਨੇ ਮੈਨੂੰ ਜੈਸੀ ਬਣਾਇਆ, ਮੈਂ ਐਸੀ ਰਹਿਣਾ ਗਾ। ਸੋ ਜਿਨ੍ਹਾਂ ਨੂੰ ਮੈਂ ਪਸੰਦ ਨਹੀਂ, ਨਾ ਬੁਲਾਓ, ਕੋਈ ਮੈਨੂੰ ਫਰਕ ਨਹੀਂ ਪੈਂਦਾ। ਪਰ ਜੇ ਕੋਈ ਕਿਸੇ ਦੇ ਦਿਲ 'ਚ ਗਲਤਫਹਿਮੀ ਆ ਵੀ ਮੈਨੂੰ ਵੀ ਧੱਕੇ ਨਾਲ ਜਾਂ ਤੁਸੀਂ ਮੈਨੂੰ ਮੇਰੀ ਇਨਸਲਟ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਕੋਈ ਗੱਲਬਾਤ ਕਰੋਗੇ, ਤਾਂ ਆਪਾਂ ਉਹਨੂੰ ਮੂੰਹ ਨਹੀਂ ਲਾਉਂਦੇ। ਆਪਾਂ ਭੁੱਲ ਜਾਂਦੇ ਹਾਂ ਵੀ ਉਹ ਕੌਣ, ਆਪਾਂ ਯਾਦ ਵੀ ਨਹੀਂ ਰੱਖਦੇ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਬੰਦੇ ਇੰਟਰਫੇਅਰ ਕਰਦੇ ਆ। ਸੋ ਮੈਂ ਚਾਹੁੰਦੀ ਹਾਂ ਵੀ ਜੈਸੀ ਤੁਹਾਨੂੰ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਤੁਸੀਂ ਇਸ ਜੱਗ ਤੋਂ ਤੁਰ ਜਾਣਾ, ਜ਼ਿੰਦਗੀ ਆਪਦੇ ਹਿਸਾਬ ਨਾਲ ਜਿਓ। ਤੁਸੀਂ ਉਹ ਕੰਮ ਕਰੋ ਜਿੰਨਾਂ 'ਚ ਤੁਹਾਨੂੰ ਖੁਸ਼ੀ ਮਿਲਦੀ ਹੈ। ਤੁਸੀਂ ਐਸੀ ਜ਼ਿੰਦਗੀ ਜਿਓ ਜਿੱਥੇ ਤੁਸੀਂ ਜਿਉਂ ਕੇ ਖੁਸ਼ ਹੈ। ਕਦੇ ਕਿਸੇ ਦੀ ਝੇਪ 'ਚ ਆ ਕੇ ਜ਼ਿੰਦਗੀ ਨਾ ਜਿਉਵੋ, ਕਿਉਂਕਿ ਜ਼ਿੰਦਗੀ ਅਗਲੇ ਦੀ ਨਹੀਂ, ਜ਼ਿੰਦਗੀ ਤੁਹਾਡੀ ਹੈ। ਪਰਮਾਤਮਾ ਨੇ ਤੁਹਾਨੂੰ ਵੱਖਰੀ ਜਗ੍ਹਾ ਦਿੱਤੀ ਹੈ, ਵੱਖਰਾ ਨਾਮ ਦਿੱਤਾ, ਤੁਹਾਡਾ ਵੀ ਇੱਕ ਰੁਤਬਾ, ਜੱਗ 'ਤੇ ਆਏ ਹੋ ਤੁਸੀਂ, ਠੀਕ ਹੈ। ਨਾ ਗੁਲਾਮੀ ਕਰੋ ਤੇ ਨਾ ਕਰਾਓ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ, ਕਿਉਂਕਿ ਜੀ ਮੈਂ 2 ਤੋਂ ਲੈ ਕੇ ਘੱਟੋ ਘੱਟ ਮੈਨੂੰ ਲੱਗਦਾ 10-12 ਦਿਨ ਹੋ ਗਏ ਮੈਨੂੰ ਹਸਪਤਾਲ 'ਚ ਹੀ, ਮਾਤਾ ਦਾ ਆਪਰੇਸ਼ਨ ਹੋਇਆ ਸੀ, ਟੈਸਟ ਵਗੈਰਾ। ਅੱਧਾ ਬੰਦਾ ਤਾਂ ਮੈਂਟਲ ਹਸਪਤਾਲ 'ਚ ਹੀ ਹੋ ਜਾਂਦਾ, ਕੁਛ ਲੋਕ ਕਰ ਦਿੰਦੇ ਆ, ਜਿਹੜੇ ਲੋਕ ਕਿਸੇ ਨੂੰ ਆਪਣਾ ਗੁਲਾਮ ਸਮਝਦੇ ਆ। ਮੈਨੂੰ ਉਹਨਾਂ 'ਤੇ ਬੜੀ ਚਿੜ ਚੜ੍ਹਦੀ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਨੈਕਸਟ ਵੀਡੀਓ ਵੀ ਜ਼ਰੂਰ ਪਾਵਾਂਗੇ।